ਉਹ ਕਿਸ ਮੁੱਦੇ ਨੂੰ ਕੀਤੀ ਜਾ ਰਹੀ ਹੈ ਜੀ, ਮਾਹਲ ਸਾਹਿਬ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਮਹਾ ਪੰਚਾਇਤ ਪਿੰਡ ਖਵਾਲੀ ਪ੍ਰੀਤਮ ਸਟੇਡੀਅਮ ਦੇ ਵਿੱਚ ਹੋਣ ਜਾ ਰਹੀ ਆ, ਉਹਦੀਆਂ ਜਿਹੜੀਆਂ ਤਿਆਰੀਆਂ ਦਾ ਜਾਇਜ਼ਾ ਲੈ ਕੇ ਅੱਜ ਕਾਨਫਰੰਸ ਕੀਤੀ ਜਾ ਰਹੀ ਆ। ਮੇਰੇ ਸਾਥੀ ਨਾਲ ਜ਼ਿਲ੍ਹਾ ਆਗੂ ਜਗਜੀਤ ਸਿੰਘ ਖਵਾਲੀ, ਗੁਰਜੰਟ ਸਿੰਘ ਖਵਾਲੀ, ਸਤਨਾਮ ਸਿੰਘ ਕੋਟਲਾ, ਆਪਣੇ ਡਾਕਟਰ ਸਾਹਿਬ ਜਤਿੰਦਰ ਸਿੰਘ ਡਾਕਟਰ ਸਾਹਿਬ, ਰਾਣਾ ਰਣਜੀਤ ਸਿੰਘ ਜੀ ਰਾਣਾ, ਆਪਣਾ ਮਲਕੀਤ ਸਿੰਘ, ਉਹ ਸਿੰਮੂ, ਮਨਵੀਰ, ਸਾਥੀ ਸਾਰੇ ਇੱਥੇ ਇਕੱਠੇ ਹੋ ਕੇ ਜਾਇਜ਼ਾ ਲਿਆ ਗਿਆ, ਮੀਟਿੰਗ ਕੀਤੀ ਗਈ ਆ ਵੀ ਇਹ ਜਿਹੜੀ ਮਹਾ ਪੰਚਾਇਤ 10 ਵਾਲੀ ਹੋ ਰਹੀ, ਜਿਸ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ ਰਹੇ ਨੇ, ਉਹਦੀਆਂ ਤਿਆਰੀਆਂ ਨੂੰ ਲੈ ਕੇ ਸਾਡੇ ਵੱਲੋਂ ਇੱਥੇ ਜਿਹੜਾ ਟੈਂਟ ਦਾ ਪ੍ਰਬੰਧ ਆ, ਉਹ ਲਗਭਗ 10,000 ਬੰਦੇ ਦੇ ਬਹਿਣ ਦਾ ਟੈਂਟ ਦਾ ਪ੍ਰਬੰਧ ਕੀਤਾ ਗਿਆ। ਬਹੁਤ ਵੱਡੀ ਮਹਾ ਪੰਚਾਇਤ ਜਿਹੜੀ ਪਿੰਡ ਖਵਾਲੀ ਦੇ ਵਿੱਚ ਹੋਣ ਜਾ ਰਹੀ ਆ। ਜਿਹੜੀ ਸਰਕਾਰ ਵੱਲੋਂ ਇਹ ਜ਼ਬਰ ਢਾਇਆ ਗਿਆ ਸੀ ਵੀ ਲੋਕ ਨਹੀਂ ਇਕੱਠੇ ਹੋਣ ਦੇਣੇ, ਜੇ ਜ਼ਬਰਦਸਤੀ ਡਾਂਗ ਦੇ ਜ਼ੋਰ ਨਾਲ ਧਰਨੇ ਚੁਕਾ ਲਾਂਗੇ ਤੇ, ਪਰ ਜਿਹੜੇ ਲੋਕ ਨੇ 10 ਤਰੀਕ ਨੂੰ ਵੇਖਿਓ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਿੰਡ ਖਵਾਲੀ ਪਹੁੰਚਣਗੇ। ਰਿਕਾਰਡ ਟੁੱਟੂਗਾ। ਇਤਿਹਾਸਿਕ ਮਹਾ ਪੰਚਾਇਤ ਪਿੰਡ ਖਵਾਲੀ ਦੇ ਵਿੱਚ ਹੋਊਗੀ, ਜਿਹੜਾ ਜ਼ਬਰ ਦੇ ਵਿਰੁੱਧ ਹੋ ਰਹੀ ਆ, ਸਰਕਾਰ ਦੇ ਵਿਰੁੱਧ ਹੋ ਰਹੀ ਆ। ਜਿਹੜੀ ਸਰਕਾਰ ਦੇ ਨੁਮਾਇੰਦਿਆਂ ਨੇ ਟਰਾਲੀਆਂ ਚੋਰੀ ਸਾਡੀਆਂ ਕਰਾਈਆਂ, ਜਿਹੜਾ ਸਾਡੇ ਹੋਰ ਸਮਾਨ ਜਿਹੜਾ ਅੰਮ੍ਰਿਤਸਰ ਵੱਲੋਂ ਲੰਗਰ ਚੱਲਦਾ ਸੀ ਵੱਖ-ਵੱਖ ਬਲਾਕਾਂ ਵੱਲੋਂ, ਉਹ ਲੰਗਰ ਚੋਂ ਵੀ ਸਿਲੰਡਰ ਚੋਰੀ ਹੋਏ, ਸਮਾਨ ਚੋਰੀ ਹੋਇਆ, ਉਹਨੂੰ ਲੈ ਕੇ ਲੋਕਾਂ 'ਚ ਬਹੁਤ ਵੱਡਾ ਰੋਸ ਆ। ਉਹ ਰੋਸ ਨੂੰ ਵਿਖਾਉਣ ਲਈ 10 ਤਰੀਕ ਨੂੰ ਲੋਕ ਜਿਹੜੇ ਨੇ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋ ਰਹੇ ਨੇ ਤੇ ਸਰਕਾਰ ਨੂੰ ਇਹ ਕੰਬਣੀਆਂ ਛੇੜ ਦੇਣਗੇ। ਜਿਹੜੀ ਪੰਜਾਬ ਸਰਕਾਰ ਨੂੰ ਇਹ ਵਹਿਮ ਸੀ ਵੀ ਲੋਕ ਆਪਾਂ ਹੁਣ ਇਕੱਠੇ ਨਹੀਂ ਹੋਣ ਦੇਣਾ। ਹੁਣ ਮੇਰੇ ਨਾਲ ਜਗਜੀਤ ਸਿੰਘ ਖਵਾਲੀ, ਇਹ 2 ਮਿੰਟ ਤੁਹਾਡੇ ਨਾਲ ਆਪਦੇ ਵਿਚਾਰ ਰੱਖਣਗੇ ਜੀ।
ਵੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਜਿਹੜਾ ਲੰਬਾ ਸੰਘਰਸ਼ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਲੜਿਆ ਗਿਆ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ। 131 ਦਿਨ ਦੀ ਉਹਨਾਂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਲੰਬੇ ਸਮੇਂ ਤੋਂ ਰੱਖੀ। ਐਡਾ ਲੰਬਾ ਮਰਨ ਵਰਤ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਨੇ ਨਹੀਂ ਰੱਖਿਆ। ਜਿਹੜੀ ਐਮਐਸਪੀ ਬਾਰੇ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਨਹੀਂ ਸੀ ਪਤਾ, ਉਹਦੀਆਂ ਘਰ ਘਰ ਵਿੱਚ ਗੱਲਾਂ ਹੋਣ ਲਾ ਦਿੱਤੀਆਂ। ਪੂਰੇ ਵਰਲਡ ਤੇ ਤੁਹਾਡਾ ਜਿਹੜੀ ਇਹ ਮੰਗ ਨੂੰ ਲੈ ਕੇ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ। ਉਸ ਜ਼ਬਰ ਨੂੰ ਲੈ ਕੇ, ਉਸ ਜਿਹੜਾ ਜ਼ਬਰ, ਜਿਹੜਾ ਸਰਕਾਰ ਨੇ ਜ਼ਬਰ ਢਾਇਆ ਸਾਡੇ ਤੇ, ਸਾਡੇ ਧਰਨੇ ਨੂੰ ਖਦੇੜਿਆ, ਲੋਕਾਂ ਦੇ ਉੱਤੇ ਅੱਤਿਆਚਾਰ ਕੀਤਾ, ਉਹਨੂੰ ਲੈ ਕੇ ਪੂਰੇ ਪੰਜਾਬ ਭਰ ਵਿੱਚ ਜਿਹੜੀਆਂ ਮਹਾਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ। ਸਾਡੇ ਅੰਮ੍ਰਿਤਸਰ ਵਿੱਚ ਵੀ ਸਾਡੇ ਪ੍ਰਧਾਨ ਨੇ ਸਰਦਾਰ ਕੁਲਵਿੰਦਰ ਸਿੰਘ ਮਾਹਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਅਜਨਾਲਾ ਤੋਂ, ਸਾਡੇ ਚੋਗਾਵਾਂ ਤੋਂ ਬਲਾਕ ਪ੍ਰਧਾਨ, ਮਜੀਠਾ ਤੋਂ, ਅਟਾਰੀ ਬਲਾਕ ਪ੍ਰਧਾਨ ਤੇ ਸਿਟੀ ਬਲਾਕ ਪ੍ਰਧਾਨ, ਜੰਡਿਆਲਾ ਬਲਾਕ ਪ੍ਰਧਾਨ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਸਰਦਾਰ ਕੁਲਵਿੰਦਰ ਸਿੰਘ ਮਾਹਲ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਸੋ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ, ਜ਼ਿਲ੍ਹੇ ਦੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ 10 ਅਪ੍ਰੈਲ ਨੂੰ ਪਿੰਡ ਘੁਹਾਲੀ ਪ੍ਰੀਤਮ ਸਟੇਡੀਅਮ ਵਿਖੇ ਜਿਹੜੀ ਆ ਵੱਡੇ ਲੋਕਾਂ ਦਾ ਇਕੱਠ, ਵੱਡਾ ਇਕੱਠ ਕਰੀਏ ਉਹ ਆਪਾਂ ਇਹ, ਕਿਉਂਕਿ ਇਹ ਸਰਕਾਰ ਦੇ ਵਿਰੁੱਧ ਲੜਾਈ ਆ, ਸਰਕਾਰ ਦੇ ਮੂੰਹ ਤੇ ਚਪੇੜ ਮਾਰਨੀ ਆ ਆਪਾਂ, ਇਸ ਕਰਕੇ ਇਕੱਠ ਨੂੰ ਵੱਡਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਸ ਮਹਾ ਪੰਚਾਇਤ ਦਾ ਜੀ?
ਮਹਾ ਪੰਚਾਇਤ ਦਾ ਸਮਾਂ ਤਕਰੀਬਨ ਆਪਾਂ 10 ਵਜੇ ਤੋਂ ਜੀ ਸੰਗਤ ਇਕੱਠੀ ਹੋਣੀ ਸ਼ੁਰੂ ਹੋ ਜਾਣੀ ਆ। 10 ਤੋਂ 4 ਦੇ ਵਿੱਚ ਵਿੱਚ ਇਹ ਜਿਹੜੀ ਮਹਾ ਪੰਚਾਇਤ ਇਹ ਕੀਤੀ ਜਾਊਗੀ ਜੀ।
ਤੇ ਕਿਹੜੇ ਕਿਹੜੇ ਲੀਡਰ ਇਸ ਮਹਾ ਪੰਚਾਇਤ ਦੇ ਵਿੱਚ ਕਿਸਾਨ ਆਗੂ ਪਹੁੰਚ ਰਹੇ ਆ ਜੀ?
ਸੂਬੇ ਦੇ ਲੀਡਰ ਸਾਡੇ ਸਾਰੀ ਸੂਬਾ ਟੀਮ ਪਹੁੰਚ ਰਹੀ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਤੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਇਸ ਮਹਾ ਪੰਚਾਇਤ ਵਿੱਚ ਪਹੁੰਚੂਗੀ ਜੀ।
ਪੰਚਾਇਤ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ, ਤਰਨਤਾਰਨ ਦੀ, ਕਿਹਦੀ ਕਿਹਦੀ ਹੈਗੀ ਹੈ ਜੀ?
ਨਹੀਂ, ਸਿਰਫ ਇਹ ਨਰੋਲ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਸਾਹਿਬ ਦੀ ਜਿਹੜੀ ਹੈ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਪਿੰਡ ਘੁਹਾਲੀ ਦੇ ਵਿੱਚ ਜਿਹੜੀ ਉਹ ਜਾ, ਕਿਉਂਕਿ ਜਿਹੜੀ ਸਰਕਾਰਾਂ ਵਾ ਉਹ ਲੋਕਤੰਤਰ ਦੇ ਵਿੱਚ ਲੋਕਾਂ ਤੋਂ ਡਰਦੀਆਂ ਹੁੰਦੀਆਂ। ਜਦੋਂ ਲੋਕ ਡਰਨ ਲੱਗ ਪੈਣ ਸਰਕਾਰਾਂ ਤੋਂ, ਫਿਰ ਇਹ ਤਾਨਾਸ਼ਾਹੀ ਬਣਦੀ ਆ। ਆਓ ਵੱਡਾ ਇਕੱਠ ਕਰਕੇ ਇਹ ਸਰਕਾਰ ਦੇ ਮੂੰਹ ਤੇ ਚਪੇੜ ਮਾਰੀਏ ਵੀ ਆਪਾਂ ਲੋਕ ਡਰਨ ਵਾਲੇ ਨਹੀਂ ਆ। 10 ਤਰੀਕ ਨੂੰ ਦਿਨੇ 10 ਵਜੇ ਤੋਂ ਲਾ ਕੇ ਜਿਹੜੀ ਆ ਇਹ ਸੰਗਤ ਇਕੱਠੀ ਹੋਣ ਲੱਗ ਪਊਗੀ ਸਟੇਡੀਅਮ, ਪ੍ਰੀਤਮ ਸਟੇਡੀਅਮ ਘੁਹਾਲੀ ਦੇ ਵਿੱਚ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿੰਨੇ ਵੀ ਇਲਾਕੇ ਦੀਆਂ ਸੰਗਤਾਂ, ਜ਼ਿਲ੍ਹੇ ਦੀਆਂ ਸੰਗਤਾਂ ਇੱਥੇ ਪਹੁੰਚ ਕੇ ਵੱਡਾ ਇਕੱਠ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਡੱਲੇਵਾਲ ਸਾਹਿਬ, ਜਿੱਦਾਂ ਆਪ ਜੀ ਜਾਣਦੇ ਸਾਰੇ ਮੀਡੀਆ ਸਾਥੀ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਜਿਹੜਾ ਅੰਨ ਦਾ ਦਾਣਾ ਨਹੀਂ ਖਾ ਕੇ ਵੇਖਿਆ, ਜਿਹੜਾ ਅੰਦਰ ਚਰਬੀ ਉਹ ਖੁਰ ਗਈ ਸੀ ਤੇ ਉਹਨਾਂ ਦੀ ਕੱਲ੍ਹ ਸਿਹਤ ਵਿਗੜੀ ਸੀ ਉਹਨਾਂ ਹਸਪੀਟਲ, ਪਰ ਉਹਨਾਂ ਦੇ ਬਾਵਜੂਦ ਵੀ ਉਹਨਾਂ ਦਾ ਹੌਸਲਾ ਵੇਖੋ, ਉਹ ਮਹਾ ਪੰਚਾਇਤ ਵਿੱਚ ਪਹੁੰਚਣਗੇ। ਦੂਜੇ ਨੰਬਰ ਤੇ ਖਾਸ ਵਿਸ਼ੇਸ਼ ਤੌਰ ਤੇ ਉੱਥੇ ਲੰਗਰ ਵਰਤਾਇਆ ਜਾਣਾ ਬਾਬਾ ਜਾਗੋ ਸ਼ਹੀਦ ਗੁਰਦੁਆਰੇ ਸਾਹਿਬ ਤੋਂ। ਉਹ ਕਮੇਟੀ ਨੇ ਫੈਸਲਾ ਕੀਤਾ ਵੀ ਜਿਹੜੀ ਤੁਸੀਂ ਮਹਾ ਪੰਚਾਇਤ ਕਰੋਗੇ, ਜਿਹੜਾ ਲੰਗਰ ਆ ਇੱਥੋਂ ਬਾਬਾ ਜਾਗੋ ਸ਼ਹੀਦ ਤੋਂ ਜਾਊਗਾ ਤੇ ਪਾਣੀ ਦੀ ਸੇਵਾ ਵੀ ਉੱਥੋਂ ਜਾਊਗੀ। ਹੋਰ ਸਾਰੇ ਪ੍ਰਬੰਧ ਵੀ ਕੀਤੇ ਜਾ ਰਹੇ ਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਉਹ ਮਹਾ ਪੰਚਾਇਤ ਦੇ ਵਿੱਚ। ਜਿਹੜੇ ਸਾਥੀ ਬੈਠੇ ਨੇ, ਮੈਂ ਉਹਨਾਂ ਦੇ ਇੱਕ ਵਾਰੀ ਨਾਂ ਤੁਹਾਨੂੰ ਰਿਪੀਟ ਕਰਦਾ। ਸਰਦਾਰ ਸਤਨਾਮ ਸਿੰਘ ਜੀ ਕੋਟਲਾ, ਆਪਣੇ ਡਾਕਟਰ ਸਾਹਿਬ ਖਵਾਲੀ ਤੋਂ ਮੈਡੀਕਲ ਦੇ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਸਮਰਥਨ ਦਿੱਤਾ, ਇਹਨਾਂ ਦੇ ਵੀ ਤੁਸੀਂ 2 ਮਿੰਟ। ਜਗਜੀਤ ਸਿੰਘ ਜੀ ਖਵਾਲੀ ਜ਼ਿਲ੍ਹਾ ਆਗੂ, ਇਹ ਗੁਰਜੰਟ ਸਿੰਘ ਜੀ ਖਵਾਲੀ, ਮਲਕੀਤ ਸਿੰਘ ਜੀ ਗੱਗੋਮਾਹਲ, ਆਪਣੇ ਸਿੰਮੂ ਖਵਾਲੀ ਤੋਂ ਨੌਜਵਾਨ, ਆਪਣੇ ਮਨਵੀਰ ਸਿੰਘ ਖਵਾਲੀ ਤੋਂ ਨੌਜਵਾਨ, ਮਲਕੀਤ ਸਿੰਘ ਜੀ ਜੋ ਪਹਿਲਵਾਨ ਆ, ਵੇਖੋ ਖਿਡਾਰੀ ਵੀ ਕਿਸਾਨਾਂ ਦਾ ਸਾਥ ਦੇ ਰਹੇ ਨੇ, ਇਹ ਵੀ ਖਵਾਲੀ ਤੋਂ, ਰਾਣਾ ਸਾਡਾ ਜ਼ਿਲ੍ਹਾ ਆਗੂ, ਇਹ ਵੀ ਖਵਾਲੀ ਦੇ ਵਿੱਚੋਂ।
ਮਹਾ ਪੰਚਾਇਤ ਦੇ ਵਿੱਚ ਹੋਰ ਵੀ ਜਥੇਬੰਦੀਆਂ ਜਿਹੜੀਆਂ ਤੁਹਾਡਾ ਸਹਿਯੋਗ ਦੇ ਰਹੀਆਂ ਜੀ?
ਹਜੇ ਤੱਕ ਸਾਡੇ ਨਾਲ ਕਿਸੇ ਨਾਲ ਕੋਈ ਮਾਹਲਾ ਸਾਹਿਬ ਸੰਪਰਕ ਨਹੀਂ ਹੋਇਆ। ਇਹ ਮੈਡੀਕਲ ਐਸੋਸੀਏਸ਼ਨ ਉਹ ਸਾਥ ਦੇ ਰਹੇ ਆ, ਪਰ ਜਿਹੜੀਆਂ ਦੂਜੀਆਂ ਜਥੇਬੰਦੀਆਂ ਨਾਲ ਸਾਡਾ ਹਜੇ ਤੱਕ ਕਿਸੇ ਨਾਲ ਤਾਲਮੇਲ ਨਹੀਂ ਹੋਇਆ। ਹਜੇ ਇਕੱਲੀ ਨਰੋਲ ਬੀਕੇਯੂ ਸਿੱਧੂਪੁਰ ਕਰ ਰਹੀ। ਮੈਂ 2 ਮਿੰਟ ਡਾਕਟਰ ਸਾਹਿਬ ਆਪਦੀ ਜਥੇਬੰਦੀ ਬਾਰੇ ਦੱਸਣਗੇ। ਆਇਓ ਡਾਕਟਰ ਸਾਹਿਬ।
ਦੇਖੋ ਜੀ, ਮੈਂ ਡਾਕਟਰ ਰਜਿੰਦਰ ਸਿੰਘ ਘੁਹਾਲੀ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ। ਜਿਹੜੀ ਸਾਡੇ 10 ਤਰੀਕ ਨੂੰ ਮਹਾ ਪੰਚਾਇਤ ਹੋ ਰਹੀ ਆ, ਜਿਸ ਦੇ ਵਿੱਚ ਪੰਜਾਬ ਦੇ ਆਗੂ, ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਾਰੀ ਸਮੁੱਚੀ ਪੰਜਾਬ ਦੀ ਟੀਮ ਉਹ ਉੱਥੇ ਪਹੁੰਚ ਰਹੀ ਆ। ਸੋ ਸਾਨੂੰ ਇਸ ਤਰ੍ਹਾਂ ਲੱਗਦਾ ਵਾ ਕਿ ਇੱਥੇ ਜਿੰਨੀ ਵੀ ਸੰਗਤ ਪਹੁੰਚਣੀ ਆ, ਉਹ ਤੇ ਹਰ ਰੋਜ਼ ਪੁੱਛਦੀ ਆ ਕਿ ਡੱਲੇਵਾਲ ਸਾਹਿਬ ਨੇ ਕਦੋਂ ਆਉਣਾ ਵਾ, ਡੱਲੇਵਾਲ ਸਾਹਿਬ ਨੇ ਕਦੋਂ ਆਉਣਾ, ਕਿਉਂਕਿ ਲੋਕ ਆਪ ਮੁਹਾਰੇ ਹੀ ਇੱਥੇ ਪਹੁੰਚਣਗੇ ਬਹੁਤ ਵੱਡੀ ਤਾਦਾਦ ਦੇ ਵਿੱਚ। ਸੋ ਜ਼ਿਲ੍ਹੇ ਦੀ, ਇਕੱਲੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੀ ਇਹ ਜਿਹੜੀ ਮਹਾ ਪੰਚਾਇਤ ਹੋ ਰਹੀ ਆ, ਜਿਹੜੀ ਮਹਾ ਪੰਚਾਇਤ ਆ ਉਹ ਸਾਡੇ ਜ਼ਿਲ੍ਹੇ ਦੇ ਆਗੂ ਸਰਦਾਰ ਪਲਵਿੰਦਰ ਸਿੰਘ ਜੀ ਮਾਹਲ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੀ ਆ। ਇਹ ਜਿਹੜੀਆਂ ਨੁੱਕੜ ਮੀਟਿੰਗਾਂ ਕਰ ਰਹੇ ਆ, ਇਹ ਅਸੀਂ ਇਹਨਾਂ ਦਾ ਜਾਇਜ਼ਾ ਲੈਣ ਵਾਸਤੇ, ਉੱਥੇ ਕਿਸ ਤਰ੍ਹਾਂ ਪਾਣੀ ਦਾ ਪ੍ਰਬੰਧ ਹੋਵੇਗਾ, ਕਿਸ ਤਰ੍ਹਾਂ ਲੰਗਰ ਦਾ ਪ੍ਰਬੰਧ ਹੋਵੇਗਾ, ਕਿੰਨੀ ਸੰਗਤ ਟੈਂਟ 'ਚ ਬੈਠੇਗੀ, ਸੋ ਇਹਨਾਂ ਨੁੱਕੜ ਮੀਟਿੰਗਾਂ ਦੇ ਵਿੱਚ ਇਹ ਜਾਇਜ਼ਾ ਲੈ ਰਹੇ ਹਾਂ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਅਪੀਲ ਕਰਦਾ ਵਾਂ, ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ 10 ਤਰੀਕ ਨੂੰ ਮਹਾ ਪੰਚਾਇਤ 'ਚ ਲੋਕ ਪਹੁੰਚਣਗੇ। ਸੋ ਅਸੀਂ ਵੀ ਸਾਰੇ ਸਾਥੀ ਆਪਣੇ ਲੈ ਕੇ ਇੱਥੇ ਪਹੁੰਚਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿੰਡ ਕੋਹਾਲੀ ਵਿੱਚ ਮਹਾ ਪੰਚਾਇਤ ਰੱਖੀ ਗਈ ਆ, ਉਹਦੇ ਵਿੱਚ ਅਸੀਂ ਜਿਹੜਾ ਪਿੰਡ ਦੀ ਸਾਰੇ ਹੀ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਸੀ, ਸਾਡੇ ਬਲਾਕ ਦੇ ਪ੍ਰਧਾਨ ਸਾਹਿਬਾਨ ਸੀ, ਸਾਰੀਆਂ ਸਮੁੱਚੀਆਂ ਬਲਾਕਾਂ ਜਿੰਨੇ ਸਾਡੇ ਨਾਲ ਚੱਲਦੀਆਂ ਵਾ, ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਤਗੜੇ ਹੋ ਕੇ ਇਹ ਜਿਹੜੀ ਮਹਾ ਪੰਚਾਇਤ ਆ, ਇਹਦੇ ਵਿੱਚ ਆਪਾਂ ਸਾਰੀ ਸੰਗਤ ਨੇ ਹਾਜ਼ਰੀ ਪਾਉਣੀ ਆ, ਤਾਂ ਜੋ ਆਉਣ ਵਾਲੀਆਂ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀਆਂ ਜਥੇਬੰਦੀਆਂ ਵਾ, ਇਹ ਲੜਨ ਲਈ ਹੱਲੇ ਵੀ ਤਿਆਰ ਆ। ਜਿਹੜੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਹੋਂਦ ਦੀ ਲੜਾਈ ਲੜਦੇ ਹੋਏ, ਸਾਡੀਆਂ ਫਸਲਾਂ ਤੇ ਨਸਲਾਂ ਦੀ ਲੜਾਈ ਲੜਦੇ ਹੋਏ ਇੰਨਾ ਚਿਰ ਮਰਨ ਵਰਤ ਰੱਖ ਛੱਡਿਆ, ਉਹਨਾਂ ਨੂੰ ਆਪਾਂ ਵੇਖਦੇ ਹੋਏ ਇਹ ਜਿਹੜੀਆਂ ਮਹਾ ਪੰਚਾਇਤ ਆ ਪੰਜਾਬ ਭਰ 'ਚ ਜਿਹੜੀਆਂ ਹਰ ਇੱਕ ਜ਼ਿਲ੍ਹੇ 'ਚ ਹੋ ਰਹੀਆਂ ਸੀ, ਉਹ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਸਾਡੇ ਜੱਦੀ ਪਿੰਡ, ਪਿੰਡ ਕੋਹਾਲੀ ਵਿੱਚ ਜਿਹੜੀ ਮਹਾ ਪੰਚਾਇਤ ਆ ਕਰਵਾਈ ਜਾ ਰਹੀ ਆ। ਇਹ ਮਹਾ ਪੰਚਾਇਤ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਸਾਰੇ ਹੀ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਸਾਡੇ ਨਾਲ ਚੱਲਦੇ ਨੇ ਜਥੇਬੰਦੀ ਦੇ ਆਗੂ ਸਾਹਿਬਾਨ, ਜਥੇਬੰਦੀ ਦੇ ਨੁਮਾਇੰਦੇ, ਆਪਾਂ ਬੇਨਤੀ ਕਰਦੇ ਹਾਂ ਇਹ ਜਿਹੜੀ ਮਹਾ ਪੰਚਾਇਤ ਦੇ ਵਿੱਚ ਵੱਡੀ ਹਾਜ਼ਰੀ ਭਰ ਕੇ ਮਹਾ ਪੰਚਾਇਤ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਸਾਡਾ ਖਨੌਰੀ ਸਿੰਘੂ ਸੰਘਰਸ਼ ਚੱਲਿਆ, ਉਹਦੇ ਵਿੱਚ ਮੀਡੀਆ ਨੇ ਬਹੁਤ ਸਾਥ ਦਿੱਤਾ। ਹੁਣ ਜਿਹੜੀ ਮਹਾ ਪੰਚਾਇਤ ਹੋਣ ਜਾ ਰਹੀ 10 ਤਰੀਕ ਨੂੰ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਜੀ ਕੋਟਲਾ ਪਹੁੰਚ ਰਹੇ ਨੇ, ਅੰਮ੍ਰਿਤਸਰ ਦੇ ਮੀਡੀਆ ਨੂੰ, ਰਾਜਾ ਸਾਂਸੀ ਦੇ ਮੀਡੀਆ ਨੂੰ, ਅਜਨਾਲੇ ਦੇ ਮੀਡੀਆ ਨੂੰ ਬੇਨਤੀ ਕਰਦੇ ਹਾਂ ਵੀ ਉਹ ਆਣ ਕੇ ਮਹਾ ਪੰਚਾਇਤ ਦਾ ਇਕੱਠ ਵਿਖਾਇਆ ਜਾਵੇ ਤੇ ਉਹ ਜਿਹੜੀ ਘਰ ਘਰ ਤੱਕ ਗੱਲ ਪਹੁੰਚੇ ਵੀ ਕਿਸਾਨ ਆਗੂ ਸਰਕਾਰ ਦੇ ਜ਼ਬਰ ਦੇ ਖਿਲਾਫ ਕਿੱਦਾਂ ਖਲੋਤੇ ਨੇ ਤੇ ਸਰਕਾਰ ਨੇ ਸਾਡੇ ਖਿਲਾਫ ਕੀ ਕੀਤਾ, ਉਹ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਉਹ ਭਾਵੇਂ ਸੈਂਟਰ ਦੀ। ਅਪੀਲ ਕਰਦੇ ਮੀਡੀਆ ਨੂੰ ਵੀ 10 ਤਰੀਕ ਨੂੰ 11 ਵਜੇ ਪ੍ਰੀਤਮ ਸਟੇਡੀਅਮ 'ਚ ਪਹੁੰਚਣ ਜੀ, ਪਿੰਡ ਖਵਾਲੀ ਦੇ ਵਿੱਚ।